ਅੱਜ ਦੇ ਯੁੱਗ ਦੀ ਗੱਲ ਕਰੀਏ ਤੇ ਸੋਸ਼ਲ ਮੀਡੀਆ ਦਾ ਪ੍ਰਭਾਵ ਲਗਾਤਾਰ ਵੱਧਦਾ ਜਾ ਰਿਹਾ ਹੈ। ਅੰਕੜਿਆਂ ਦੀ ਗੱਲ ਕਰੀਏ ਤੇ ਅੱਜ ਪ੍ਰਤੀ ਵਿਅਕਤੀ ਦਿਨ ਦੇ ਵਿੱਚ ਦੋ ਘੰਟੇ ਦੇ ਕਰੀਬ ਸੋਸ਼ਲ ਮੀਡੀਆ ਤੇ ਰਹਿੰਦਾ ਹੈ ਤੇ ਇਸ ਦੇ ਨਾਲ ਜੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹ ਲਗਭਗ ਸਾਢੇ ਤਿੰਨ ਘੰਟੇ ਦਿਨ ਦੇ ਵਿੱਚ ਸੋਸ਼ਲ ਮੀਡੀਆ ਤੇ ਰਹਿੰਦਾ ਹੈ। ਸੋਸ਼ਲ ਮੀਡੀਆ ਦੇ ਕਈ ਪ੍ਰਭਾਵ ਨੇ, ਜਿਨ੍ਹਾਂ 'ਚ ਸਿਆਸੀ ਵੀ ਨੇ, ਜੇ ਆਪਾਂ ਖਬਰਾਂ ਦੀ ਗੱਲ ਕਰੀਏ ਉਹ ਵੀ ਹੈ, ਜਾਣਕਾਰੀ ਵੀ ਹੈ, ਇਸ ਦੇ ਨਾਲ ਨਾਲ ਕਾਰੋਬਾਰ ਦਾ ਵੀ ਪ੍ਰਭਾਵ ਪੈ ਰਿਹਾ ਹੈ ਤੇ ਨੌਜਵਾਨਾਂ ਨੂੰ ਇਸ ਤੋਂ ਰੁਜ਼ਗਾਰ ਵੀ ਮਿਲ ਰਿਹਾ ਹੈ। ਅੱਜ ਵੀ ਅਸੀਂ ਗੱਲ ਕਰਾਂਗੇ ਇਸੇ ਟੌਪਿਕ ਦੇ ਉੱਤੇ, ਰੁਜ਼ਗਾਰ ਦੇ ਉੱਤੇ ਤੇ ਸੋਸ਼ਲ ਮੀਡੀਆ ਦੇ ਪ੍ਰਭਾਵ ਉੱਤੇ। ਤੇ ਮੇਰੇ ਨਾਲ ਅੱਜ ਮੌਜੂਦ ਹੈ ਵਾਇਸ ਆਫ Punjab ਦੇ ਵਿੱਚ ਗਗਨਦੀਪ ਜੀ, ਜਲੰਧਰ ਵਾਲੇ। ਕਿੱਦਾਂ ਜੀ ਜਲੰਧਰ ਵਾਲਿਓ?
ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਤੇ ਤੁਸੀਂ ਮੇਰਾ ਡਾਇਲੌਗ ਜਿਹੜਾ ਬੋਲਤਾ ਹੈ।
ਆ ਬਿਲਕੁਲ, ਤਾਂ ਹੀ ਤੁਹਾਡੇ ਲੋਕਾਂ ਨੂੰ ਪਤਾ ਹੀ ਤਾਂ ਹੀ ਲੱਗਣਾ ਕਿ ਜਲੰਧਰ ਵਾਲਿਆਂ ਨਾਲ ਅੱਜ ਆਪਾਂ ਗੱਲ ਕਰਾਂਗੇ, ਜਲੰਧਰ ਵਾਲਿਆਂ ਨਾਲ ਜਲੰਧਰ ਵਾਲਾ ਹੀ ਗੱਲ ਕਰੂਗਾ।
ਬਿਲਕੁਲ ਜੀ, ਬਿਲਕੁਲ।
ਗਗਨਦੀਪ ਜੀ, ਕਿੱਦਾਂ? ਸਭ ਤੋਂ ਪਹਿਲਾਂ ਦੱਸੋ ਸੋਸ਼ਲ ਮੀਡੀਆ ਤੇ ਕਿਵੇਂ ਆਣਾ ਹੋਇਆ, ਕਿਉਂਕਿ ਤੁਸੀਂ Punjabi ਮਿਊਜ਼ਿਕ ਇੰਡਸਟਰੀ ਨਾਲ ਜੁੜੇ ਹੋ, ਕਿਸ ਤਰ੍ਹਾਂ ਆਣਾ ਹੋਇਆ ਤੇ ਕਦੋਂ ਆਣਾ ਹੋਇਆ?
ਹਾਂਜੀ ਅ, ਜੀ, ਸੋਸ਼ਲ ਮੀਡੀਆ ਨਾਲ ਤੇ ਦੋ ਹਜ਼ਾਰ ਅੱਠ ਚ ਫੇਸਬੁੱਕ ਸ਼ੁਰੂ ਹੋਈ ਸੀ, ਉਦੋਂ ਦੇ ਹੀ ਜੁੜੇ ਹੋਏ ਆ ਆਪਾਂ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਜ਼ਿਆਦਾ ਜੁੜਾਵ ਹੋਇਆ ਜਲੰਧਰ ਵਾਲੇ ਜਿਹੜਾ ਬਣਿਆ, ਉਹ ਦੋ ਹਜ਼ਾਰ ਵੀਹ ਚ ਜਦੋਂ ਲੌਕ ਲੋਕਡਾਊਨ ਲੱਗਾ ਪੰਜ ਸਾਲ ਪਹਿਲਾਂ, ਤੇ ਉਹ ਜਲੰਧਰ ਵਾਲਿਆਂ ਨੇ ਰਲ ਕੇ ਇੱਕ ਚੀਜ਼ ਬਣਾਈ ਜਲੰਧਰ ਵਾਲੇ, ਤੇ ਉਹ ਤੁਹਾਡੇ ਸਾਰਿਆਂ ਦੇ ਆਪਣੀ ਜਿਹੜੀ ਚੀਜ਼ ਆ ਜਲੰਧਰ ਵਾਲੇ ਉਹੀ ਹੈ।
ਅੱਛਾ, ਚਾਰ ਸਾਲ ਪਹਿਲਾਂ। ਸ਼ੁਰੂਆਤ ਕੀਤੀ, ਕਿੱਦਾਂ ਦਾ ਰਿਸਪੌਂਸ ਰਿਹਾ ਲੋਕਾਂ ਦਾ? ਉਦੋਂ ਕੋਵਿਡ ਵਿੱਚ ਲੋਕ ਜ਼ਿਆਦਾ ਸੋਸ਼ਲ ਮੀਡੀਆ ਤੇ ਆ ਰਹੇ ਸੀ, ਸ਼ਾਇਦ ਇਹੀ ਕਾਰਨ ਹੈ।
ਹਾਂਜੀ ਬਿਲਕੁਲ ਜੀ, ਉਦੋਂ ਅਸੀਂ ਕਾਫੀ ਕੁਝ ਨਵਾਂ ਲੈ ਕੇ ਆਉਂਦੇ ਰਹੇ, ਆਰੇ ਲਾਉਂਦੇ ਰਹੇ, ਕੰਮ ਲਾਉਂਦੇ ਰਹੇ ਸਾਰਿਆਂ ਨੂੰ, ਤੇ ਸਾਰੇ ਜਣੇ ਫ੍ਰੀ ਸੀਗੇ, ਉਹ ਜੁੜਦੇ ਗਏ ਸਾਡੇ ਨਾਲ, ਤੇ ਸਾਡੇ ਨਾਲ ਕੀ ਆਪਸ 'ਚ ਜੁੜਦੇ ਗਏ, ਤੇ ਉਹ ਇਸੇ ਤਰ੍ਹਾਂ ਅੱਗੇ ਦੀ ਅੱਗੇ ਪਰਿਵਾਰ ਜਿਹੜਾ ਉਹ ਵੱਧਦਾ ਗਿਆ।
ਅੱਜ ਸ਼ੁਰੂਆਤ ਜਦੋਂ ਮੈਂ ਦੇਖੀ ਸੀ ਜਲੰਧਰ ਵਾਲੇ, ਤੁਸੀਂ ਇੱਕ ਦੂਜੇ ਨਾਲ ਡਿਨਰ ਵੀ ਕਰਦੇ ਸੀ, ਜਲੰਧਰ ਵਾਲੇ ਸਾਰੇ ਮਿਲਦੇ ਸੀ, ਉਹ ਕਿੱਦਾਂ ਦਾ ਰਹਿੰਦਾ ਸੀ, ਆਪਸ ਵਿੱਚ ਕਿਸ ਤਰ੍ਹਾਂ ਪਿਆਰ ਰਹਿੰਦਾ ਸੀ ਸਰ?
ਜੀ ਉਹ ਹੁਣ ਵੀ ਚੱਲਦੇ ਰਹਿੰਦੇ ਨੇ ਸਾਡੇ ਈਵੈਂਟ, ਜਿਸ ਤਰ੍ਹਾਂ ਕੋਈ ਨਾ ਕੋਈ ਨਵਾਂ ਸਾਲ ਆ ਗਿਆ, ਲੋਹੜੀ ਆ ਗਈ, ਤੇ ਉਹ ਈਵੈਂਟ ਅੱਜ ਵੀ ਸਾਡੇ ਚੱਲਦੇ ਰਹਿੰਦੇ ਨੇ, ਤੇ ਬਹੁਤ ਵਧੀਆ ਲੱਗਦਾ ਵੀ ਜਿੱਦਾਂ ਕਿਸੇ ਟਾਈਮ 'ਤੇ ਲੋਕ ਅਣਜਾਣ ਸੀਗੇ ਤੇ ਅੱਜ ਉਹ ਪੱਕੇ ਦੋਸਤ ਬਣ ਚੁੱਕੇ ਨੇ, ਉਹ ਗਰੁੱਪ ਦੀ ਵਜ੍ਹਾ ਨਾਲ ਜਾਂ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਰਾਹੀਂ।
ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋਸ਼ਲ ਮੀਡੀਆ ਦੇ ਪ੍ਰਭਾਵ ਦੋਨੇ ਤਰੀਕੇ ਨੇ, ਨੈਗੇਟਿਵ ਵੀ ਆ, ਪੋਜ਼ਿਟਿਵ ਵੀ ਹੈ। ਤੁਸੀਂ ਹੁਣ ਤੱਕ ਕਿੱਦਾਂ ਦੇ ਅਨੁਭਵ ਕੀਤਾ ਕਿ ਕਿਸ ਤਰ੍ਹਾਂ ਦਾ ਤੁਹਾਡਾ ਹੈਗਾ ਐਕਸਪੀਰੀਅੰਸ, ਕਿ ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਨਹੀਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਵੀ ਪ੍ਰਭਾਵ ਤੇ ਦੋਨੇ ਹੀ ਹੁੰਦੇ ਨੇ ਹਰ ਚੀਜ਼ ਦੇ, ਜੋ ਇਸ ਦੁਨੀਆ 'ਤੇ ਜਿਹੜੀ ਵੀ ਚੀਜ਼ ਆ ਉਹਦੇ ਦੋ ਪ੍ਰਭਾਵ ਹੁੰਦੇ ਹੀ ਨੇ।
ਜੀ।
ਪਰ ਮੈਂ ਕਹੂੰਗਾ ਜੇ ਉਹਨੂੰ ਆਪਾਂ ਵਧੀਆ ਤਰੀਕੇ ਨਾਲ ਆਪਣੇ ਕੰਮ ਲਈ ਯੂਜ਼ ਕਰੀਏ ਤੇ ਇਹਦੇ ਨਾਲੋਂ ਵਧੀਆ ਕੋਈ ਚੀਜ਼ ਨਹੀਂ, ਪਰ ਜੇ ਇਹਨੂੰ ਮਾੜੀ ਤਰ੍ਹਾਂ ਯੂਜ਼ ਕਰੀਏ ਤੇ ਇਹਦੇ ਨਾਲੋਂ ਮਾੜੀ ਵੀ, ਬਰਬਾਦ ਕਰਨ ਵਾਲੀ ਵੀ ਕੋਈ ਚੀਜ਼ ਨਹੀਂ ਇਹਦੇ ਇਲਾਵਾ।
ਸੋਸ਼ਲ ਮੀਡੀਆ 'ਚ ਇੱਕ ਮੈਂ ਹੋਰ ਵੀ ਚੀਜ਼ ਦੇਖੀ ਹੈ, ਆਮ ਤੌਰ ਤੇ ਕੀ ਹੁੰਦਾ, ਜਿਹੜਾ ਵਿਊਜ਼ ਦਾ ਨਾ ਚੱਕਰ, ਇਹ ਮੈਂਟਲੀ ਬਹੁਤ ਪਰੇਸ਼ਾਨ ਕਰਦਾ ਹੈ, ਕਰਦਾ ਹੈ ਨਾ?
ਹਾਂਜੀ। ਹਾਂਜੀ।
ਤੁਸੀਂ ਇਸ ਗੱਲ ਨਾਲ ਪਹਿਲਾਂ ਪਤਾ
ਦੇਖੋ, ਜਿੰਨੇ ਤੇ ਇਨਕਮ ਆਪਣੀ ਲੈਣੀ ਹੈ ਸੋਸ਼ਲ ਮੀਡੀਆ ਤੋਂ, ਉਹਨੂੰ ਤੇ ਪਰੇਸ਼ਾਨੀ ਹੋਣੀ ਹੋਣੀ ਹੈ।
ਇਨਕਮ ਦੇ ਨਾਲ ਨਾਲ ਦੇਖੋ, ਜੇ ਤੁਸੀਂ ਨੇਮ ਦੀ ਗੱਲ ਵੀ ਹੈ ਨਾ, ਜਦੋਂ ਤੁਹਾਡਾ ਨਾਮ ਮੰਨ ਲਓ ਕਿ ਤੁਸੀਂ ਰੀਲ ਪਾਈ, ਉਹਦੇ ਤੇ ਇੱਕ ਲੱਖ ਵਿਊ ਆ ਗਏ, ਦੂਜੀ ਤੇ ਦਸ ਹਜ਼ਾਰ ਹੈ, ਚਾਰ ਪੰਜ ਵਾਰੀ ਨਾ ਪਾਈ ਤੁਹਾਡਾ ਤਾਂ ਨੁਕਸਾਨ ਹੁੰਦਾ।
ਪਰ ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਨੂੰ ਮੈਂਟਲੀ ਕਰਦੀ ਅਸਰ?
ਆ ਨਹੀਂ, ਅੱਜ ਤੱਕ ਇਹ ਸੋਚ ਕੇ ਕਦੀ ਆਪਾਂ ਸੋਸ਼ਲ ਮੀਡੀਆ ਤੇ ਕੰਟੈਂਟ ਪਾਇਆ ਹੀ ਨਹੀਂ। ਕਈ ਵਾਰੀ ਕੀ ਹੁੰਦਾ, ਬੜੀ ਮਿਹਨਤ ਕਰਕੇ ਆਪਾਂ ਚੀਜ਼ ਨੂੰ ਪੋਸਟ ਕਰੀਦਾ ਪਰ ਉਹ ਨਹੀਂ ਚੱਲਦੀ। ਕਈ ਵਾਰੀ ਕੀ ਹੁੰਦਾ, ਲਾਪਰਵਾਹੀ ਨਾਲ ਹੀ ਪਾ ਦਈਦੀ ਹੈ ਤੇ ਉਹ ਮਿਲੀਅਨ ਮਿਲੀਅਨ ਵਿਊ ਚਲੇ ਜਾਂਦੇ ਨੇ।
ਇਹ ਬੜੀ ਵੱਡੀ ਗੱਲ ਹੈ ਜਿਹੜੀ ਤੁਸੀਂ ਗੱਲ ਕਹੀ ਨਾ ਕਿ ਅਸੀਂ ਸੋਚਦੇ ਹਾਂ ਸੋਸ਼ਲ ਮੀਡੀਆ ਤੇ ਕੀ ਚੱਲਣਾ ਕੀ ਨਹੀਂ ਚੱਲਣਾ।
ਹਾਂਜੀ।
ਇਹ ਬੜਾ ਹੁੰਦਾ ਹੈ ਕਿ ਕਈ ਵਾਰ ਲੱਗਦਾ ਨਹੀਂ ਕਿ ਅਸੀਂ ਮਿਹਨਤ ਬਹੁਤ ਕੀਤੀ ਹੈ ਪਰ ਚੱਲਿਆ ਨਹੀਂ, ਉਦੋਂ ਕਿੱਦਾਂ ਲੱਗਦਾ?
ਔ ਨਹੀਂ, ਕਦੀ ਇੱਦਾਂ ਸੋਚ ਕੇ ਮਨ ਉਦਾਸ ਨਹੀਂ ਕੀਤਾ ਤੇ ਕੋਸ਼ਿਸ਼ ਕਰੀਦੀ ਵੀ ਚਲੋ ਵਧੀਆ ਤੋਂ ਵਧੀਆ ਕੰਟੈਂਟ ਹੈ ਜਿਹੜਾ ਉਹ ਦਿਖਾਇਆ ਜਾਵੇ, ਕਿਉਂਕਿ ਜਿਹੜਾ ਸਾਡਾ ਚੈਨਲ ਆ ਉਹ ਜਲੰਧਰ ਦਾ ਤਕਰੀਬਨ ਇੰਸਟਾਗ੍ਰਾਮ ਤੇ ਨੰਬਰ ਵਨ ਚੈਨਲ ਹੈ ਜਿਹੜਾ ਜਿਹੜਾ ਜਲੰਧਰ ਦੀਆਂ ਚੀਜ਼ਾਂ ਦਿਖਾਉਂਦਾ ਆ, ਤੇ ਸਾਨੂੰ ਹੁੰਦਾ ਵੀ ਵਧੀਆ ਤੋਂ ਵਧੀਆ ਕੰਟੈਂਟ ਜਲੰਧਰ ਦੇ ਬਾਰੇ ਹੀ ਦਿਖਾਇਆ ਜਾਵੇ।
ਜਿਵੇਂ ਹੁਣੇ ਤੁਸੀਂ ਗੱਲ ਕੀਤੀ ਕਿ ਜੇ ਤਾਂ ਤੁਸੀਂ ਇਨਕਮ ਲੈਣੀ ਹੈ, ਇਨਕਮ ਤਾਂ ਨੋ ਡਾਊਟ ਤੁਹਾਨੂੰ ਵੀ ਆਉਂਦੀ ਹੋਏਗੀ, ਕਿਸ ਤਰ੍ਹਾਂ ਰਹਿੰਦਾ ਸਾਰਾ? ਤੁਸੀਂ ਕੰਮ ਨੂੰ ਦੇਖਦੇ ਹੋ, ਟੀਮ ਰੱਖੀ ਹੈ, ਕਿਵੇਂ ਕਰਦੇ ਹੋ ਸਾਰਾ ਮੈਨੇਜ?
ਨਹੀਂ, ਇਹ ਮੈਂ ਆਪ ਹੀ ਕਰਦਾ ਜੀ, ਸ਼ੂਟ ਵੀ ਆਪ ਕਰਨਾ, ਐਡਿਟ ਵੀ ਆਪ ਕਰਨਾ, ਪੋਸਟ ਵੀ ਆਪ ਕਰਨਾ।
ਪਰ ਮੈਂ ਦੇਖਿਆ ਕਈ ਵਾਰ ਤੁਹਾਡੇ ਨਾਲ ਲੜਕੀ ਵੀ ਹੁੰਦੀ ਹੈ।
ਉਹ ਚਲੋ ਸਾਡੇ ਅਸਿਸਟੈਂਟ ਹੈ, ਉਹ ਐਜ਼ ਏ ਮਾਡਲ ਉਹਦਾ ਕਿਤੇ ਚਿਹਰਾ ਕਿਸੇ ਦੀ ਡਿਮਾਂਡ ਹੋਵੇ, ਜਿਵੇਂ ਸਾਨੂੰ ਮਾਡਲ ਫੇਸ ਚਾਹੀਦਾ, ਫਿਰ ਉਹਨੂੰ ਅਸੀਂ ਆਪਣੇ ਨਾਲ ਲੈ ਜਾਈਦਾ ਸ਼ੂਟ ਤੇ।
ਮਤਲਬ ਜਿਵੇਂ ਕਈ ਵਾਰ ਕੀ ਹੁੰਦਾ ਨਾ ਕਿ ਸੋਸ਼ਲ ਮੀਡੀਆ ਤੇ ਕਈ ਵਾਰ ਕੋਈ ਐਸੀ ਘਟਨਾ ਘਟ ਜਾਂਦੀ ਹੈ, ਤੁਹਾਡੇ ਦਿਮਾਗ 'ਚ ਇੱਕਦਮ ਆ ਜਾਂਦਾ ਯਾਰ ਇਹ ਕਿਸ ਤਰ੍ਹਾਂ ਹੋ ਰਿਹਾ ਹੈ, ਕਈ ਵਾਰ ਕੋਈ ਐਸੇ ਨੈਗੇਟਿਵ ਜਾਂ ਪੋਜ਼ਿਟਿਵ ਕੁਝ ਵੀ।
ਔਰ ਨਹੀਂ, ਇੱਦਾਂ ਦੀ ਕੋਈ ਅੱਜ ਤੱਕ ਗੱਲ ਹੋਈ ਨਹੀਂ, ਕਿਉਂਕਿ ਅਸੀਂ ਜਿਹੜੀ ਚੀਜ਼ ਦਿਖਾਈ ਦੀ ਜ਼ਿਆਦਾਤਰ ਪੋਜ਼ੀਟਿਵ ਚੀਜ਼ ਹੀ ਦਿਖਾਈ ਦੀ ਹੈ, ਵੀ ਕਿਤੇ ਜਲੰਧਰ ਦੇ ਨੇੜੇ ਤੇੜੇ ਘੁੰਮਣ ਫਿਰਨ ਵਾਲੀ ਜਗ੍ਹਾ, ਜਲੰਧਰ 'ਚ ਬੈਸਟ ਪਲੇਸਿਸ ਨੇ ਜਿਹੜੀਆਂ ਖਾਣ ਪੀਣ ਵਾਲੀਆਂ, ਉਹ ਦਿਖਾਉਂਦੇ ਰਹੀਦਾ ਆ, ਅਤੇ ਉਹ ਮਤਲਬ ਸਾਰੇ ਲੋਕ ਉਹਨੂੰ ਪਿਆਰ ਹੀ ਕਰਦੇ ਨੇ, ਕਦੀ ਕਿਸੇ ਨੇ ਗਲਤ ਕਮੈਂਟ ਵਗੈਰਾ ਕੀਤਾ ਨਹੀਂ ਅੱਜ ਤੱਕ।
ਅੱਛਾ, ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਜਿਹੜਾ ਸੋਸ਼ਲ ਮੀਡੀਆ ਤੇ ਕੰਟੈਂਟ ਨੈਗੇਟਿਵ ਪੈਂਦਾ ਨਾ, ਉਹ ਜ਼ਿਆਦਾ ਵਿਊ ਦਿੰਦਾ ਹੈ? ਆਮ ਤੌਰ ਤੇ ਦੇਖੀਦਾ ਜੇ ਕੋਈ ਤੁਸੀਂ ਪੋਜ਼ਿਟਿਵ ਕੰਮ ਕਰਦੇ ਹੋ ਉਹਦਾ ਵਿਊ ਨਹੀਂ ਆਉਂਦਾ। ਇਸ ਨੂੰ ਲੈ ਕੇ ਨਾ ਫਿਰ ਜਿਹੜੇ ਇਨਫਲੂਐਂਸਰ ਹੈ ਸੋਸ਼ਲ ਮੀਡੀਆ, ਉਹ ਨੈਗੇਟਿਵ ਚੀਜ਼ਾਂ ਨੂੰ ਬਹੁਤ ਕਰਦੇ ਨੇ।
ਹਾਂਜੀ, ਇਸ ਗੱਲੋਂ ਤੇ ਤੁਸੀਂ ਮੇਰੇ ਨਾਲੋਂ ਜ਼ਿਆਦਾ ਤਜਰਬੇਕਾਰ ਹੋ, ਤੁਹਾਨੂੰ ਬਹੁਤ ਸਮਾਂ ਹੋ ਗਿਆ ਇਸ ਫੀਲਡ ਦੇ ਵਿੱਚ, ਵੀ Controversy ਵਾਲੀ ਚੀਜ਼ ਆ ਜਿਹੜੀ, ਚਾਹੇ ਕੰਟਰੋਵਰਸ਼ੀਅਲ ਉਹਦੀ ਕੈਪਸ਼ਨ ਹੋ ਜਾਵੇ, ਉਹਦੀ ਕਵਰ ਪਿਕਚਰ ਕੰਟਰੋਵਰਸ਼ੀਅਲ ਹੋਵੇ ਜਾਂ ਉਹਦਾ ਕੰਟੈਂਟ ਜਿਹੜਾ ਹੈ ਕੰਟਰੋਵਰਸ਼ੀਅਲ ਹੋਵੇ, ਉਹ ਚੱਲਦਾ ਹੀ ਚੱਲਦਾ ਆ।
ਜੀ ਜੀ ਤੇ ਉਹਦਾ ਫਿਰ ਨੁਕਸਾਨ ਨਹੀਂ ਹੁੰਦਾ, ਤੁਸੀਂ ਕੀ ਸਮਝਦੇ ਹੋ?
ਨੁਕਸਾਨ ਦੇਖੋ, ਉਸ ਜੇ ਉਸ ਚੈਨਲ ਦੀ ਇਮੇਜ ਤੇ ਡਾਊਨ ਜਾਏਗੀ ਵੀ ਤੁਸੀਂ ਦਿਖਾਉਂਦੇ ਕੁਝ ਹੋਰ ਪਏ ਹੋ ਕੈਪਸ਼ਨ 'ਚ ਜਾਂ ਆਪਣੀ ਕਵਰ ਪਿਕਚਰ 'ਚ, ਅੰਦਰ ਕੁਝ ਹੋਰ ਹੈ, ਉਹ ਤੇ ਫਿਰ ਨੈਗੇਟਿਵ ਇਫੈਕਟ ਤੇ ਪਏਗਾ ਹੀ ਉਸ ਚੀਜ਼ ਦਾ।
ਜਲੰਧਰ ਵਿੱਚ ਵੀ ਜੇ ਮੈਂ ਸਿੱਧਾ ਨਾਮ ਲੈ ਕੇ ਗੱਲ ਕਰਦਾ, ਅੱਜ ਤੋਂ ਜੇ ਕੋਈ ਛੇ ਕੁ ਮਹੀਨੇ ਪੁਰਾਣੀ ਗੱਲ ਕਰੀਏ ਜਾਂ ਤਿੰਨ ਮਹੀਨੇ, ਕੁੱਲੜ ਪੀਜ਼ਾ ਦਾ ਬਹੁਤ ਸੀ, ਹੁਣ ਤੱਕ ਕਿਤੇ ਨਜ਼ਰ ਵੀ ਨਹੀਂ ਆ ਰਿਹਾ। ਉਹਨਾਂ ਦੇ ਸ਼ਾਇਦ ਕਾਰੋਬਾਰ ਦਾ ਵੀ ਕਹਿੰਦੇ ਕਾਫੀ ਨੁਕਸਾਨ ਹੋ ਰਿਹਾ, ਤੁਸੀਂ ਤਾਂ ਗਏ ਵੀ ਸੀਗੇ।
ਹਾਂਜੀ ਹਾਂਜੀ, ਨਹੀਂ, ਉਹ ਮੇਰਾ ਬਹੁਤ ਅੱਛਾ ਦੋਸਤ ਹੈ ਜੀ ਸਹਿਜ, ਉਹਦਾ ਵੀ ਬੜਾ ਅਹਿਮ ਰੋਲ ਹੈ ਜੀ ਮੈਨੂੰ ਇਸ ਰਾਹ ਵਿੱਚ ਲਿਆਉਣ ਦਾ।
ਅੱਛਾ,
ਬਈ ਉਹਨੇ ਮੈਨੂੰ ਹੱਲਾਸ਼ੇਰੀ ਦਿੱਤੀ, ਨਹੀਂ ਤੁਸੀਂ <laughs> ਵੀ ਭਾਜੀ ਤੁਸੀਂ ਕਰ ਸਕਦੇ ਹੋ, ਤੇ ਪਰ ਫਿਰ ਵੀ ਚਲੋ ਜ ਸਮਾਂ ਮਾੜਾ ਹੁੰਦਾ ਜੀ, ਬੰਦਾ ਨਹੀਂ ਮਾੜਾ ਹੁੰਦਾ।
ਪਰ ਉਹ ਤਾਂ ਨੈਗੇਟਿਵ ਬਹੁਤ ਪਾਉਂਦੇ ਨੇ।
ਇਸ ਟਾਈਮ ਉਹਦਾ ਸਮਾਂ ਮਾੜਾ ਚੱਲਦਾ ਪਿਆ।
ਉਹਨਾਂ ਤੇ ਇੱਕ ਆਰੋਪ ਵੀ ਲੱਗਦਾ, ਚਲੋ ਤੁਹਾਡੇ ਦੋਸਤ ਹੈ, ਤੁਹਾਨੂੰ ਫਿਰ ਗੱਲ ਵੀ ਕਰਦੇ ਹੋਣਗੇ, ਕਿ ਉਹ ਮੈਨੂਪੂਲੇਸ਼ਨ ਬਹੁਤ ਕਰਦੇ ਨੇ, ਕੁਛ ਐਦਾਂ ਹੈ ਨਾ?
ਦੇਖੋ, ਸੋਸ਼ਲ ਮੀਡੀਆ ਦੀ ਲਾਈਨ 'ਚ ਤੁਸੀਂ ਆਪੇ ਹੁਣੇ ਕਿਹਾ ਵੀ Controversy ਕਰਾਂਗੇ ਤੇ ਚੱਲਾਂਗੇ, ਤੇ ਉਹ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਆ, ਤੇ ਉਹ ਫਿਰ
ਤੇ ਤੁਹਾਨੂੰ ਨਹੀਂ ਲੱਗ ਰਿਹਾ ਕਿ ਉਹਨਾਂ ਦੇ ਪਰਿਵਾਰਿਕ ਨੁਕਸਾਨ ਵੀ ਹੋ ਰਿਹਾ ਜੋ ਹੁਣ ਅੱਜ ਸੁਣਦੇ ਆ?
ਨਹੀਂ, ਫਿਲਹਾਲ ਤੇ ਉਹ ਵੀਡੀਓ ਵਗੈਰਾ ਨਹੀਂ ਪੋਸਟ ਕਰ ਰਹੇ। ਪਿਛਲੇ ਜਿਹੜੀ Controversy ਹੋਈ ਹੈ, ਉਹ ਬਿਲਕੁਲ ਨਿਊਟਰਲ ਹੋ ਕੇ ਚੱਲ ਰਹੇ ਨੇ, ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਚੱਲ ਰਹੇ ਨੇ।
ਤੇ ਤੁਸੀਂ ਕਿਸ ਤਰ੍ਹਾਂ ਦਾ ਕੰਟੈਂਟ ਪਾਉਂਦੇ ਹੋ? ਤੁਹਾਡੇ ਜਿਹੜੇ ਜਲੰਧਰ ਵਾਲੇ ਜਿਹੜੇ ਤੁਹਾਨੂੰ ਦੇਖਣ ਵਾਲੇ ਨੇ, ਉਹ ਕਿਸ ਤਰ੍ਹਾਂ ਦਾ ਕੰਟੈਂਟ ਨੂੰ ਤੁਸੀਂ ਸੋਚ ਕੇ ਪਾਉਂਦੇ ਹੋ? ਤੁਸੀਂ ਕਦੀ ਇਹ ਸੋਚਦੇ ਹੋ ਕਿ ਇਹ ਕੰਟੈਂਟ ਨਹੀਂ ਪਾਉਣਾ ਹੈ?
ਜੀ, ਬਹੁਤ ਪਰਿਵਾਰਕ ਸਾਫ ਸੁਥਰਾ ਕਮੈਂਟ ਹੁੰਦਾ, ਬਹੁਤ ਪਰਿਵਾਰਕ ਤੇ ਸਾਫ ਸੁਥਰਾ ਕੰਟੈਂਟ ਹੁੰਦਾ ਜੀ ਸਾਡਾ।
ਜੀ
ਤੇ ਜਲੰਧਰ ਦੀਆਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਆਜ਼ਾਦੀ ਤੋਂ ਪਹਿਲੇ, ਜਿਹੜੀ ਵੰਡ ਤੋਂ ਪਹਿਲੇ ਦੀਆਂ, ਉਸ ਵੀਡੀਓ ਨੂੰ ਲੋਕ ਬਹੁਤ ਪਿਆਰ ਕਰਦੇ ਨੇ। ਜਿਵੇਂ ਕਾਰ ਵਾਲੀ ਕੋਠੀ ਹੋ ਗਈ, ਉੱਨੀ ਸੌ ਚੌਂਤੀ ਦੀਆਂ, ਅਠਾਰਾਂ ਸੌ ਛੱਤੀ ਦੀਆਂ ਕਾਫੀ ਬਿਲਡਿੰਗਾਂ ਨੇ ਜਲੰਧਰ ਵਿੱਚ।
ਜੀ
ਤੇ ਸਾਨੂੰ ਇੱਧਰ ਚੜ੍ਹਦੇ Punjab ਤੋਂ ਨਹੀਂ, ਲਹਿੰਦੇ Punjab ਤੋਂ ਵੀ ਜਿਹੜੇ ਸਾਡੇ ਜਿਹੜੇ ਵਿਊਵਰਸ ਨੇ, ਉਹ ਵੀ ਬਹੁਤ ਉਹਨਾਂ ਵੀਡੀਓਜ਼ ਨੂੰ ਪਿਆਰ ਦਿੰਦੇ ਨੇ।
ਹਾਂ ਜੀ ਬਿਲਕੁਲ। ਜੇ ਤੁਸੀਂ ਤੁਹਾਡੀ ਗੱਲ ਕਰੀਏ ਸੋਸ਼ਲ ਮੀਡੀਆ ਤੇ ਤੁਹਾਡੀ ਲਾਈਫ ਤੇ ਕਿੰਨਾ ਕੁ ਪ੍ਰਭਾਵ ਪਾਇਆ?
ਪ੍ਰਭਾਵ ਕੋਈ ਨਹੀਂ ਜੀ, ਜਿਹੜਾ ਇਹ ਪਹਿਲੇ ਵੀ ਕਰੀਦਾ ਸੀਗਾ, ਪਰ ਉਹ ਸੀਗਾ ਵੀ ਅਸੀਂ ਕੰਟੈਂਟ ਲੋਕਾਂ ਦਾ ਕੰਟੈਂਟ ਦੇਖਦੇ ਸੀ, ਹੁਣ ਆਪਣਾ ਬਣਾਈਦਾ ਆ।
ਆਪਣੇ ਕੰਟੈਂਟ 'ਚ ਕੀ ਕੀ ਚੀਜ਼ਾਂ ਦਾ ਧਿਆਨ ਰੱਖਦੇ ਹੋ ਤੁਸੀਂ ਆਮ ਤੌਰ ਤੇ?
ਧਿਆਨ ਇਹੀ ਰੱਖੀਦਾ ਜੀ, ਜੋ ਗਾਈਡਲਾਈਨਸ ਨੇ, ਸੋਸ਼ਲ ਗਾਈਡਲਾਈਨਸ ਦੇ, ਉਹਦੇ ਮੁਤਾਬਕ ਹੀ ਚੱਲਿਆ ਜਾਵੇ। ਜਿਹੜਾ ਕੰਟੈਂਟ ਕਿਤੋਂ ਵੀ ਇਤਰਾਜ਼ਯੋਗ ਕੰਟੈਂਟ ਨਾ ਹੋਵੇ, ਉਹ ਉਹੀ ਪਾਈਦਾ ਆ, ਵਧੀਆ ਕੰਟੈਂਟ।
ਤੁਸੀਂ ਹੁਣ ਇਹਨੂੰ ਇੱਕ ਇਨਕਮ ਦਾ ਸੋਰਸ ਵੀ ਬਣ ਚੁੱਕੇ, ਕਿਉਂਕਿ ਜੇ ਇੰਡਸਟਰੀ ਦੀ ਗੱਲ ਕਰੀਏ, ਜਿਸ ਇੰਡਸਟਰੀ 'ਚ ਤੁਸੀਂ ਸੀ ਉਹ ਲਗਭਗ ਖਤਮ ਹੀ ਹੈ, ਕਿਉਂਕਿ ਹਰ ਇੱਕ ਨੇ ਆਪਣਾ ਨਾ ਸੋਸ਼ਲ ਮੀਡੀਆ ਪਲੇਟਫਾਰਮ ਬਣਾ ਲਿਆ।
ਹਾਂਜੀ,
ਆਉਂਦੇ ਨੇ, ਕਿਸ ਤਰ੍ਹਾਂ ਦਾ ਕਰਦੇ ਹੋ ਤੁਸੀਂ?
ਇਹ ਜਿਹੜਾ ਕੰਟੈਂਟ ਹੈ ਜੀ ਸਾਰਾ ਸਾਡਾ ਜਲੰਧਰ ਦੇ ਵਿੱਚ ਬੇਸਡ ਹੀ ਹੁੰਦਾ। ਅੱਗੇ ਜਿਹੜਾ ਅਸੀਂ ਕੰਮ ਕਰਦੇ ਸੀ, ਉਹ ਮੀਡੀਆ ਲਾਈਨ ਦੇ ਨਾਲ ਕੰਟੈਂਟ ਸਾਰਾ ਜੁੜਿਆ ਹੁੰਦਾ ਸੀਗਾ, ਜਿਵੇਂ ਫਿਲਮਸ ਦੀ ਪ੍ਰਮੋਸ਼ਨ, ਗਾਣਿਆਂ ਦੀ ਪ੍ਰਮੋਸ਼ਨ, ਐਲਬਮਸ ਦੀ ਪ੍ਰਮੋਸ਼ਨ। ਇਹ ਆ ਜਿਹੜੀ ਹੁਣ ਸਾਨੂੰ ਲੋਕਲ ਕੰਪਨੀਜ਼ ਦੀ ਪ੍ਰਮੋਸ਼ਨ ਵੀ ਆ ਜਾਂਦੀ ਹੈ, ਜਿਵੇਂ ਵੱਡੇ ਵੱਡੇ ਨਾਮ, ਚਲੋ ਮੈਂ ਨਹੀਂ ਲਵਾਂਗਾ ਸ਼ੋਅ ਦੇ ਉੱਤੇ, ਬਈ ਵੱਡੀ ਵੱਡੀ ਕੰਪਨੀਆਂ ਨਾਲ ਅਸੀਂ ਕੰਮ ਕਰੀਦਾ, ਉਹ ਸਾਡੇ ਥਰੂ ਜਿਹੜੀ ਆਪਣੀ ਬ੍ਰਾਂਡ ਪ੍ਰਮੋਸ਼ਨ ਕਰਵਾਉਂਦੇ ਨੇ।
ਜੀ ਹਾਂ, ਨਹੀਂ ਕਈ ਵਾਰ ਨਹੀਂ ਕੰਪਨੀਆਂ ਨੇ ਸ਼ੋ ਇੱਧਰ ਜਦੋਂ ਤੋਂ ਤੁਸੀਂ ਜਲੰਧਰ ਵਾਲੇ ਖੋਲ੍ਹਿਆ, ਇਹਨੂੰ ਲੈ ਕੇ ਕੋਈ ਅਚੀਵਮੈਂਟ ਵੀ ਹੁੰਦੀਆਂ? ਕਿਉਂਕਿ ਕਈ ਵਾਰ ਕੋਈ ਐਸੇ ਲੋਕ, ਕਈ ਵਾਰ ਮਨ 'ਚ ਹੁੰਦਾ ਕਿ ਉੱਥੇ ਜਾਵਾਂਗੇ, ਕੁਛ ਇੱਦਾਂ ਦਾ ਹੋਇਆ?
ਜੀ ਬਿਲਕੁਲ ਜੀ, ਇਸੇ ਸਾਲ ਜਿਹੜੇ ਲੋਕ ਸਭਾ ਚੁਣਾਵ ਹੋਏ ਨੇ, ਉਨ ਉਸ ਤੋਂ ਬਾਅਦ ਸਾਨੂੰ ਜਲੰਧਰ ਦੇ ਮਾਨਯੋਗ ਡੀ ਸੀ ਸਾਹਿਬ ਨੇ ਜਿਹੜੇ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਨੇ ਸਾਨੂੰ ਬੈਸਟ ਚੈਨਲ ਦਾ ਅਵਾਰਡ ਦਿੱਤਾ ਵੀ ਉਹਨਾਂ ਦੇ ਨਾਲ ਅਸੀਂ ਨਾਲ ਲੱਗ ਕੇ ਰਹੇ ਹਾਂ। ਸਾਰੇ ਜਿਹੜੇ ਲੋਕ ਸਭਾ ਚੁਣਾਵ ਹੈ, ਉਹਨਾਂ ਨੇ ਸਾਨੂੰ ਆਪਣੀ ਟੀਮ ਦਾ ਮੈਂਬਰ ਬਣਾ ਕੇ ਰੱਖਿਆ।
ਮਤਲਬ ਤੁਸੀਂ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਵੋਟ ਪਾਓ ਪੋਜ਼ਿਟਿਵਲੀ।
ਹਾਂਜੀ, ਬਿਲਕੁਲ ਜੀ, ਉਹਨਾਂ ਨੇ ਆਪਣਾ ਬ੍ਰਾਂਡ ਅੰਬੈਸਡਰ ਬਣਾ ਕੇ ਸਾਨੂੰ ਆਪਣੇ ਨਾਲ ਰੱਖਿਆ ਜੀ।
ਕਦੀ ਵਿਦੇਸ਼ 'ਚ ਇੱਦਾਂ ਦਾ ਤੁਸੀਂ ਜਲੰਧਰ ਵਾਲੇ ਨੂੰ ਲੈ ਕੇ ਕੀਤਾ
ਜੀ ਬਿਲਕੁਲ ਜੀ, ਤੁਸੀਂ ਅੱਜ ਵੀ ਮੇਰੇ YouTube channel ਤੇ ਜਾਂ Facebook channel ਤੇ ਤੁਸੀਂ ਦੇਖ ਸਕਦੇ ਹੋ ਵੀ ਦੁਨੀਆ 'ਚ ਜਿਹੜੀ ਬੋਇੰਗ ਐਰੋਪਲੇਨ ਦਾ ਪਲਾਂਟ ਹੈ, ਉਹ ਅਮਰੀਕਾ ਦੇ ਵਿੱਚ ਹੈ ਜੀ।
ਜੀ?
ਹਵਾਈ ਜਹਾਜ਼, ਬੋਇੰਗ ਦੇ ਜਹਾਜ਼ ਬਣਦੇ ਨੇ। ਉਸ ਜਿਹੜਾ ਪਲਾਂਟ ਦੇ ਵਿੱਚ ਜਿਹੜਾ ਪਹਿਲਾ ਵਲੌਗ ਸੀਗਾ ਤੇ ਅੱਜ ਤੱਕ ਦਾ ਵਲੌਗ Punjabi ਕਿਸੇ ਨੇ ਪਾਇਆ ਹੋਵੇ ਤੇ ਉਹ ਆਪਣੇ ਚੈਨਲ ਤੇ ਹੀ ਹੈ ਜੀ।
ਅੱਛਾ, ਉੱਥੇ ਕਿਵੇਂ ਇਤਫਾਕ ਬਣਿਆ ਤੁਹਾਡਾ ਜਾਣ ਦਾ?
ਉਹ ਮੇਰਾ ਬ੍ਰਦਰ ਹੈ ਜੀ, ਉੱਥੇ ਅਮਰੀਕਾ ਰਹਿੰਦਾ ਤੇ ਉਹਦਾ ਦੋਸਤ ਹੈ ਜਿਹੜਾ, ਉਹ ਉਸ ਪਲਾਂਟ ਦੇ ਅੰਦਰ ਕੰਮ ਕਰਦਾ ਆ ਤੇ ਉਹਦੇ ਥਰੂ ਅਸੀਂ ਜਾ ਸਕਦੇ ਹਾਂ।
ਅੱਛਾ ਜੀ।
ਕੋਈ ਤੁਹਾਡਾ ਕੋਈ ਕੰਮ ਕਰਦਾ ਹੋਵੇ, ਤੁਹਾਨੂੰ ਅੰਦਰ ਲਿਜਾ ਸਕਦਾ ਹੈ।
ਅੱਛਾ, ਉੱਦਾਂ ਅਲਾਊਡ ਹੈ ਕਿ ਨਹੀਂ ਅਲਾਊਡ?
ਹਾਂਜੀ, ਆਮ ਕੋਈ ਬੰਦਾ ਨਹੀਂ ਜਾ ਸਕਦਾ ਉੱਥੇ, ਪਰ ਤੁਹਾਡੇ ਲਿੰਕ ਨਾਲ ਤੁਸੀਂ ਜਾ ਸਕਦੇ ਹੋ।
ਇਸ ਤੋਂ ਇਲਾਵਾ ਕੋਈ ਮਨ 'ਚ ਹੋਰ ਇੱਛਾ ਹੈਗੀ ਕਿ ਤੁਸੀਂ ਵੀ ਮੇਰੇ ਇੱਥੇ ਜ਼ਰੂਰ ਵਲੌਗ ਮੈਂ ਬਣਾਉਣਾ ਜਾ ਕੇ?
ਮਨ 'ਚ ਇੱਛਾ ਹੈ ਜੀ, ਜਿੱਥੇ ਇੰਗਲੈਂਡ ਦੀ ਮਹਾਰਾਣੀ ਦਾ ਮਹਿਲ ਹੈ, ਉੱਥੇ ਜਾ ਕੇ ਇੱਕ ਵਾਰੀ ਜ਼ਰੂਰ ਵਲੌਗ ਬਣਾਉਣਾ ਆ।
ਕੋਸ਼ਿਸ਼ ਕੀਤੀ?
ਨਹੀਂ, ਕੋਸ਼ਿਸ਼, ਮੇਰੇ ਕੋਲ ਵੀਜ਼ਾ ਹੈਗਾ ਜੀ, ਅਮਰੀਕਾ ਦਾ ਵੀ ਹੈਗਾ, ਕੈਨੇਡਾ ਦਾ ਵੀ ਹੈਗਾ, ਯੂਕੇ ਦਾ ਹਜੇ ਟਰਾਈ ਨਹੀਂ ਕੀਤਾ, ਪਰ ਉਮੀਦ ਹੈ ਲੱਗ ਜਾਏਗਾ। ਜਦੋਂ ਸਬੱਬ ਬਣਿਆ ਉੱਥੇ ਜਾ ਕੇ ਜ਼ਰੂਰ, ਜਿਹੜੀ ਇੱਕ ਘੜੀ ਜਿਹੜੀ ਬਿਗ ਬੈਨ ਬਣੀ ਹੋਈ ਹੈ, ਉੱਥੇ ਜਾ ਕੇ ਜ਼ਰੂਰ ਆਪਾਂ ਵਲੌਗ ਬਣਾਉਣਾ ਆ।
ਅੱਛਾ, ਇੱਕ ਨਾ ਤੁਸੀਂ ਦੱਸੋ, ਜਿਹੜੇ ਅਸੀਂ ਦੇਖਦੇ ਹਾਂ ਨਾ ਸੋਸ਼ਲ ਮੀਡੀਆ ਦੀ ਜਿਹੜੀ ਆਡੀਅੰਸ ਹੈ ਨਾ, ਨੋਨ ਸੀਰੀਅਸ ਹੈ, ਬੜੇ ਨੈਗੇਟਿਵ ਕਮੈਂਟ ਵੀ ਆਉਂਦੇ ਨੇ, ਉਹ ਕਿਸ ਤਰ੍ਹਾਂ ਤੁਸੀਂ ਉਸ ਵਕਤ ਕੀ ਮਨ ਚ ਆਉਂਦਾ ਜਦੋਂ ਨੈਗੇਟਿਵ ਆਉਂਦਾ?
ਹਾਂਜੀ, ਕਮੈਂਟ ਜੀ ਪੜ੍ਹੀਦੇ ਹੀ ਨਹੀਂ।
ਅੱਛਾ, ਪੜ੍ਹਦੇ ਨਹੀਂ,
ਜਿਹੜੇ ਪੋਜ਼ਿਟਿਵ ਕਮੈਂਟ ਹੁੰਦੇ ਨੇ ਉਹ ਜ਼ਰੂਰ ਪੜ੍ਹੀਦੇ ਨੇ, ਪਰ ਜਿਹਦੇ ਤੇ ਸ਼ੱਕ ਜਿਹਾ ਹੋਵੇ ਫਿਰ ਅਸੀਂ ਉਹਨੂੰ ਉੱਪਰ ਕਰ ਦਈਦਾ, ਕੋਈ ਗੱਲ ਨਹੀਂ, ਕਿਸੇ ਦੇ ਮਨ ਦੀ ਕੋਈ ਭੜਾਸ ਹੋਏਗੀ ਕੱਢ ਦਿੰਦਾ, ਚਲੋ ਕੋਈ ਗੱਲ ਨਹੀਂ। ਪਰ ਮੈਕਸੀਮਮ ਕੀ ਹੁੰਦਾ, ਸਾਡੇ ਚੈਨਲ ਤੇ ਜਿਹੜੇ ਆ ਪੋਜ਼ਿਟਿਵ ਕਮੈਂਟਸ ਹੀ ਹੁੰਦੇ ਨੇ, ਨੈਗੇਟਿਵ ਬਹੁਤ ਘੱਟ ਹੁੰਦੇ ਨੇ।
ਪਰ ਕਈ ਵਾਰ ਬਹੁਤ ਮਿਹਨਤ ਕੀਤੀ ਹੁੰਦੀ ਤੇ ਜਦੋਂ ਬੰਦਾ ਥੱਲੇ ਨੈਗੇਟਿਵ ਕਰਦਾ ਤੇ ਫਿਰ ਮਨ 'ਚ ਆਂਦਾ ਤਾਂ ਹੋਣਾ ਹੀ ਹੈ ਕਦੇ ਨਾ ਕਦੇ।
ਹਾਂਜੀ, ਕਈ ਵਾਰੀ ਕੀ ਹੁੰਦਾ, ਕੋਈ ਪਰਸਨਲ ਲੈ ਜਾਂਦਾ ਆ ਤੇ ਉਹ ਫਿਰ ਕਮੈਂਟ ਇਦਾਂ ਦਾ ਕਰ ਦਿੰਦਾ, ਪਰ ਚਲੋ ਇਹ ਪਾਰਟ ਹੈ ਸੋਸ਼ਲ ਮੀਡੀਆ ਦਾ, ਇਹਨੂੰ ਵੀ ਐਕਸੈਪਟ ਕਰਕੇ ਹੀ ਚੱਲਣਾ ਚਾਹੀਦਾ ਆ।
ਤੁਸੀਂ ਪਰਸਨਲ ਗੱਲ ਕੀਤੀ ਨਾ ਹੁਣੇ, ਇਹਦੇ 'ਚ ਵੀ ਦੇਖੋ ਵਿਰੋਧੀ ਤਾਂ ਹੁੰਦੇ ਨੇ, ਹੋਰ ਵੀ ਪਲੇਟਫਾਰਮ ਹੋਣਗੇ ਜਲੰਧਰ ਦੇ ਵਿੱਚ, ਕਈ ਵਾਰ ਉਹ ਵੀ ਇਹ ਚੀਜ਼ਾਂ ਨੂੰ ਮੈਨੂਪਲੇਟ ਕਰਦੇ, ਇਹ ਹੁੰਦਾ ਕਿ ਨਹੀਂ ਹੁੰਦਾ?
ਹਾਂਜੀ, ਨਹੀਂ, ਇਹ ਜਿਹੜੀ ਸਾਡੇ ਇਨਫਲੂਐਂਸਰ ਨੇ ਜਲੰਧਰ ਦੇ, ਸਾਰੇ ਹੀ ਬਹੁਤ ਵਧੀਆ ਨੇ ਜੀ।
ਪਰ ਕਈ ਦੂਜੇ ਸ਼ਹਿਰ ਦੇ ਤਾਂ ਕਰਦੇ ਹੋਣਗੇ ਕੋਈ ਨਾ ਕੋਈ।
ਤੇ
ਦੇਖੋ, ਇਹ ਜਦੋਂ ਉੱਪਰ ਵੱਧਦਾ ਹੈ ਨਾ ਕੋਈ ਬੰਦਾ, ਕੋਈ ਨਾ ਕੋਈ ਤਾਂ ਹੁੰਦਾ ਹੈ।
<laughs> ਨਹੀਂ, ਆਪ ਮੈਂ ਕਿਸੇ ਨੂੰ ਨਹੀਂ ਕਹੂੰਗਾ ਵੀ ਕੋਈ ਇਸ ਤਰ੍ਹਾਂ ਕੋਈ ਹੋਰ ਇਨਫਲੂਐਂਸਰ ਜਾਂ ਕੋਈ ਹੋਰ ਪੇਜ ਵਾਲਾ ਕੋਈ ਇਸ ਤਰ੍ਹਾਂ ਕਰਦਾ ਹੋਏਗਾ। ਉੱਦਾਂ ਹੀ ਤੁਹਾਨੂੰ ਪਤਾ ਫਰਸਟ੍ਰੇਸ਼ਨ ਬਹੁਤ ਹੈ ਲੋਕਾਂ ਦੇ ਵਿੱਚ, ਤੇ ਉਹ ਆਪਣੀ ਫਰਸਟ੍ਰੇਸ਼ਨ ਕੱਢਣ ਲਈ ਕੋਈ ਜਗ੍ਹਾ ਲੱਭਦੇ ਹੁੰਦੇ ਨੇ। ਤੇ
ਅੱਛਾ, ਕੋਈ ਐਸੀ ਰੀਲ ਹੈ ਜਿਹਦੇ ਤੁਸੀਂ ਪਾਈ ਹੋਵੇ ਤੇ ਤੁਹਾਨੂੰ ਨੈਗੇਟਿਵ ਕਮੈਂਟ ਆਉਂਦੇ ਹੋਣ ਕੋਈ?
ਨੈਗੇਟਿਵ ਕਮੈਂਟ ਦੇਖੋ, ਜੇ ਕਿਸੇ ਕੰਟਰੋਵਰਸ਼ੀਅਲ ਬੰਦੇ ਨਾਲ ਪਾਵਾਂਗੇ ਤੇ ਫਿਰ ਉਹ ਆ ਹੀ ਜਾਂਦੇ ਨੇ।
ਅੱਛਾ, ਕੋਈ ਹੈ ਇੱਦਾਂ ਦਾ ਕੰਟਰੋਵਰਸ਼ੀਅਲ ਪਾਇਆ ਸੀ?
ਨਹੀਂ, ਤੁਹਾਨੂੰ ਪਤਾ ਹੀ ਹੈ, ਚਲੋ ਇੱਕ ਦੋ ਜਿਹੜੀਆਂ Controversy ਕਿਤੇ ਹੋ ਜਾਵੇ ਤੇ ਉਹ ਆ ਵੀ ਜਾਂਦੇ ਨੇ, ਕੋਈ ਇੱਦਾਂ ਦੀ
ਨਹੀਂ, ਫਿਰ ਵੀ ਕੋਈ ਗੱਲ ਨਹੀਂ। ਸੋਸ਼ਲ ਮੀਡੀਆ ਤੇ ਦੇਖੋ ਇਹ ਅਵੇਅਰਨੈਸ ਹੈ। ਜੇ ਅੱਜ ਆਪਾਂ ਇੰਟਰਵਿਊ ਕਰ ਰਹੇ ਨਾ, ਮਤਲਬ ਇਹ ਹੈ ਕਿ ਕਈ ਵਾਰ ਜੋ ਕੋਈ ਬੰਦਾ ਗਲਤੀ ਕਰਦਾ ਉਹਨੂੰ ਪਤਾ ਲੱਗ ਜਾਂਦਾ ਕਿ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਅਵਾਇਡ ਕਰ ਰਹੇ ਹੋ, ਉਸ ਤੋਂ ਬਾਅਦ ਵੀ ਫਿਰ ਵੀ ਕਿਹੜੇ ਇਹੋ ਜਿਹੇ ਬੰਦੇ ਆ।
ਨਹੀਂ, ਜ਼ਿਆਦਾ ਖਾਸ ਇੰਨਾ ਕੋਈ ਨਹੀਂ।
ਅੱਛਾ, ਇੱਦਾਂ ਨਹੀਂ। ਮੈਂ ਤੁਹਾਡੀ ਵਿੱਕੀ ਥੋਮਸ ਨਾਲ ਬੜੀਆਂ ਦੇਖੀਆਂ ਵੀਡੀਓ।
ਹਾਂਜੀ,
ਉਹਨਾਂ ਨੂੰ ਉਹਨੂੰ ਬੜੇ ਨੈਗੇਟਿਵ ਕਮੈਂਟ ਆਉਂਦੇ, ਕਿਉਂ ਆਉਂਦੇ ਉਹਨਾਂ ਨੂੰ?
ਨਹੀਂ, ਚਲੋ ਉਹਨਾਂ ਦੀ ਇੱਕ ਇਮੇਜ ਹੀ ਇਦਾਂ ਦੀ ਬਣੀ ਹੋਈ ਹੈ ਵਿੱਕੀ ਥੋਮਸ ਦੀ, ਬਈ ਉਹਦੇ ਫੈ ਜਿਹੜੇ ਫੋਲੋਅਰਸ ਨੇ ਉਹ ਪੋਜ਼ਿਟਿਵ ਕਮੈਂਟਸ ਵੀ ਕਰਦੇ ਨੇ, ਨੈਗੇਟਿਵ ਵਾਲੇ ਵੀ ਉਹਦੇ ਬਹੁਤ ਫੋਲੋਅਰਸ ਨੇ। ਇਸੇ ਤਰ੍ਹਾਂ ਹੀ ਹੋਰ ਜਿਵੇਂ ਇਨਫਲੂਐਂਸਰ ਨੇ, ਉਹਨਾਂ ਦੇ ਵੀ ਇਦਾਂ ਹੀ ਹੁੰਦੇ ਨੇ, ਤੇ ਫਿਰ ਜਿੰਨੇ ਜਿਹੜਾ ਕਮੈਂਟ ਕਰਨਾ ਹੁੰਦਾ ਉਹ ਕਰ ਹੀ ਜਾਂਦਾ।
ਤੁਸੀਂ ਵਿੱਕੀ ਥੋਮਸ ਨਾਲ ਮਿਲਦੇ ਵੀ ਹੋ, ਉਹਨਾਂ ਤੇ ਨਾ ਆਰੋਪ ਬੜਾ ਲੱਗਦਾ ਕਿ ਉਹ ਸਿੱਖੀ ਦੀਆਂ ਉਹ ਗੱਲਾਂ ਜਿਹੜੀਆਂ ਸਿੱਖੀ 'ਚ ਨਹੀਂ ਹੁੰਦੀਆਂ ਉਹ ਕਰਦੇ ਨੇ। ਕਦੀ ਤੁਸੀਂ ਉਹਨਾਂ ਨਾਲ ਡਿਸਕਸ ਕੀਤੀ?
ਨਹੀਂ, ਕੋਈ ਖਾਸ ਇੰਨੀ ਡਿਸਕਸ਼ਨ ਕੀਤੀ ਨਹੀਂ ਗੀ, ਪਰ ਜਦੋਂ ਵੀ ਮਿਲਿਆ ਕੋਈ ਇਦਾਂ ਦੀ ਗੱਲ ਕਦੀ ਨਜ਼ਰ ਆਈ ਨਹੀਂ ਉਹਦੇ ਵਿੱਚ ਬਈ ਕੋਈ ਇਸ ਤਰ੍ਹਾਂ ਦੀ ਨੈਗੇਟਿਵ ਗੱਲ।
ਤੇ ਓਵਰਆਲ ਜੇ ਆਪਾਂ ਗੱਲ ਕਰੀਏ, ਹੁਣ ਕੀ ਲੱਗਦਾ ਕਿ ਅੱਗੋਂ ਜਿਹੜਾ ਸੋਸ਼ਲ ਮੀਡੀਆ ਦੇ ਜਿਹੜੇ ਆਪਾਂ ਮੇਰਾ ਮੇਨ ਹੈ ਮਕਸਦ ਹੈ ਨਾ, ਸੋਸ਼ਲ ਮੀਡੀਆ ਦੇ ਜਿਹੜੇ ਦੁਰਪ੍ਰਭਾਵ ਪੈ ਰਹੇ ਨੇ ਉਹ ਕਿਹੜੇ ਨੇ ਜਿਨ੍ਹਾਂ ਤੋਂ ਬਚਣਾ ਚਾਹੀਦਾ, ਉਹ ਤੁਸੀਂ ਕੀ ਦੱਸੋਗੇ?
ਇੱਕ ਤੇ ਜੀ ਜਿਹੜਾ ਬੱਚਿਆਂ ਦੀ ਪੜ੍ਹਾਈ ਤੇ ਦੁਸ਼ਪ੍ਰਭਾਵ ਪੈਂਦਾ, ਉਹ ਵੀ ਇੱਕ ਬੜਾ ਵੱਡਾ ਇਫੈਕਟ ਹੈ। ਤੇ ਇੱਕ ਜਿਹੜਾ ਏ ਆਈ ਆ ਰਿਹਾ ਅੱਗੋਂ ਦੀ, ਉਹਦਾ ਵੀ ਬਹੁਤ ਵੱਡਾ ਮਾਰਕੀਟ ਦੇ ਉੱਤੇ ਇਫੈਕਟ ਪਏਗਾ।
ਜੀ
ਜਿਹੜਾ ਕੰਟੈਂਟ ਹੈ ਹੁਣ ਸਾਨੂੰ ਬਣਾਉਣ ਦੀ ਲੋੜ ਨਹੀਂ ਪੈਣੀ, ਉਹ ਏ ਆਈ ਨੇ ਕੰਟੈਂਟ ਬਣਾ ਦਿਆ ਕਰਨਾ, ਸਾਨੂੰ ਆਪਣਾ ਦਿਮਾਗ ਲਾਉਣ ਦੀ ਲੋੜ ਨਹੀਂ ਪੈਣੀ। ਤੁਸੀਂ ਦੇਖਿਆ ਹੋਏਗਾ ਜੇ ਮੇਟਾ ਏ ਆਈ ਇੱਕ ਉਹਨੇ ਬਣਾ ਦਿੱਤਾ ਆ ਫੇਸਬੁੱਕ ਵਾਲਿਆਂ ਨੇ, ਤੇ ਉਹਨੂੰ ਤੁਸੀਂ ਦੱਸ ਦਿਓ ਕੀ ਚਾਹੀਦਾ ਤੁਹਾਨੂੰ, ਉਹ ਤੁਹਾਨੂੰ ਬਣਾ ਕੇ ਭੇਜ ਦੇਗਾ।
ਜੀ ਹਾਂਜੀ। ਆ ਤੁਸੀਂ ਉਹਨੇ ਏ ਆਈ ਦੀ ਗੱਲ ਕੀਤੀ, ਏ ਆਈ 'ਚ ਉਹਦਾ ਮੈਂ ਕਿਹਾ ਸ਼ਾਇਦ ਕੁੱਲੜ ਪੀਜੇ ਵਾਲੇ ਦਾ ਵੀ ਇੱਕ ਬਣ ਕੇ ਆਇਆ, ਉਹ ਵੀ ਬੜਾ ਨੈਗੇਟਿਵ ਜਾ ਰਿਹਾ, ਉਹਦੇ ਲਈ ਉਹਨਾਂ ਨੂੰ ਜਵਾਬ ਤੱਕ ਦੇਣਾ ਪੈ ਗਿਆ ਅਨਮੋਲ ਕਵਾਤੜਾ ਨਾਲ। ਤੁਸੀਂ ਦੇਖਿਆ?
ਹਾਂਜੀ ਹਾਂਜੀ ਹਾਂਜੀ, ਉਹ ਇੱਕ ਐਪ ਹੈ ਜੀ, ਉਹ ਜਿਹੜੀ ਮਰ ਜਿਹੜਾ ਜਿੰਦੀ ਮਰਜ਼ੀ ਤੁਸੀਂ ਉਸ ਤਰ੍ਹਾਂ ਦੀ ਫੋਟੋ ਬਣਾ ਸਕਦੇ ਹੋ।
ਕਦੀ ਡਰ ਨਹੀਂ ਲੱਗਦਾ ਤੁਹਾਨੂੰ ਵੀ ਕਿ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਪਾਉਂਦੇ ਕਦੀ ਕੁਝ ਹੋ ਸਕਦਾ? ਕਦੀ ਲੱਗਦਾ ਮਨ ਚ ਆਉਂਦਾ ਡਰ?
ਚਲੋ ਹੌਲੀ ਹੌਲੀ ਸਾਰੀ ਚੀਜ਼ਾਂ ਕਲੀਅਰ ਹੋਈ ਜਾਂਦੀਆਂ ਨੇ ਜੀ, ਵੀ ਜਿਹੜੀ ਚੀਜ਼ ਗਲਤ ਹੈ, ਜਿਹੜੀ ਫੇਕ ਬਣੀ ਹੋਈ ਹੈ, ਉਹ ਪ੍ਰੂਵ ਹੋ ਹੀ ਜਾਂਦੀ ਹੈ, ਪਰ ਜਿਹੜੀ ਸਹੀ ਹੈ ਉਹ ਪਤਾ ਹੀ ਹੈ ਸਹੀ ਹੈ।
ਪਰ ਉਦੋਂ ਤੱਕ ਤਾਂ ਬੰਦਾ ਵਾਇਰਲ ਹੋ ਜਾਂਦਾ।
ਨਹੀਂ, ਕੋਈ ਇਦਾਂ ਦੀ ਹਜੇ ਤੱਕ ਇੰਨੀ ਖਾਸ ਬਣੀ ਨਹੀਂ, ਸਾਰਿਆਂ ਨੂੰ ਹੀ ਪਤਾ ਵੀ ਤੁਸੀਂ ਦੇਖਿਆ ਹੈਗਾ ਸੁਖਬੀਰ ਬਾਦਲ ਤੇ ਗੋਲੀ ਚੱਲੀ ਤੇ ਉਹਦੀ ਵੀ ਏ ਆਈ ਵੀਡੀਓ ਬਣ ਗਈ ਸੀ ਵੀ ਉੱਠ ਕੇ ਭੱਜ ਪਿਆ।
ਨਹੀਂ ਹਾਂ ਮੈਂ ਨਹੀਂ, ਹਾਂ ਬਿਲਕੁਲ, ਪਰ ਉਹ ਦੇਖੋ ਵਾਇਰਲ ਤਾਂ ਬਹੁਤ ਹੋ ਗਈ ਨਾ।
ਹਾਂਜੀ ਹਾਂਜੀ ਹਾਂਜੀ, ਇਦਾਂ ਦਾ ਤੇ ਚੱਲਦਾ ਹੀ ਹੈ ਜੀ, ਹੋ ਹੋ ਹੀ ਜਾਂਦਾ ਹੈ ਵੀ ਹੋ ਸਕਦਾ ਕੁਝ ਵੀ ਹਾਦਸਾ ਹੋ ਹੀ ਸਕਦਾ।
ਇਹੋ ਜਿਹਾ ਡਰ ਰਹਿੰਦਾ ਮਨ 'ਚ ਕਦੀ?
ਬੰਦਾ ਸੜਕ ਤੇ ਜਾਂਦਾ ਉਹ ਵੀ ਸਿਕਿਉਰ ਨਹੀਂ ਹੈਗਾ ਤੇ ਸੋਸ਼ਲ ਮੀਡੀਆ ਤੇ ਵੀ ਸਿਕਿਉਰ ਨਹੀਂ ਹੈਗਾ।
ਸਿਕਿਉਰ ਨਹੀਂ ਨਾ ਹੈਗਾ। ਜਿਵੇਂ ਹੁਣ ਅੰਡਿਆਂ ਵਾਲੇ ਦੀ ਗੱਲ ਕਰੋ, ਦੇਖੋ ਅੰਡਿਆਂ ਵਾਲੇ ਕਹਿੰਦਾ ਮੈਂ ਪੈਸੇ ਦੇਣੇ ਵੀ ਚਾਹੇ, ਤੁਸੀਂ ਦੇਖਿਆ ਹੋਇਆ ਨਾ, ਇਹ ਇਹ ਨੁਕਸਾਨ ਹੁੰਦਾ ਕਿ ਨਹੀਂ ਹੁੰਦਾ?
ਹਾਂਜੀ ਹਾਂਜੀ ਹਾਂਜੀ, ਇਹ ਬਿਲਕੁਲ ਹੈ ਜੀ, ਇਹ ਤੇ ਹੈ ਹੀ ਹੈ।
ਤੋ ਇੱਕ ਗੱਲ ਆਪਾਂ ਕਰ ਰਹੇ ਸੀ, ਮੈਂ ਜਦੋਂ ਸ਼ੁਰੂਆਤ ਕੀਤੀ ਸੀ ਆਪਾਂ ਆਂਕੜੇ ਦੀ ਮੈਂ ਗੱਲ ਕੀਤੀ ਸੀ, ਆਂਕੜੇ ਦੇ ਵਿੱਚ ਗੱਲ ਕੀਤੀ ਸੀ ਕਿ ਆਮ ਵਿਅਕਤੀ ਜਿਹੜਾ ਲਗਭਗ ਦੋ ਘੰਟੇ ਤੇ ਜਿਹੜਾ ਨੌਜਵਾਨ ਹੈ, ਸਾਡੀ ਯੁਵਾ ਪੀੜ੍ਹੀ ਹੈ, ਉਹ ਲਗਭਗ ਡਬਲ ਹੈ ਉਸ ਤੇ ਸਾਢੇ ਤਿੰਨ ਤੋਂ ਚਾਰ ਘੰਟੇ ਹੈ।
ਹਾਂਜੀ ਹਾਂਜੀ,
ਇਹਦਾ ਨੁਕਸਾਨ ਬਹੁਤ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ। ਨਹੀਂ ਜੀ, ਜਿਹੜੇ ਬੱਚੇ ਨੇ ਉਹਨਾਂ ਨੂੰ ਮੋਬਾਈਲ ਬਹੁਤ ਇੱਕ ਸੀਮਿਤ ਐਵਰੇਜ ਦੇ ਵਿੱਚ ਚਲਾ ਰਹਿ ਕੇ ਚਲਾਉਣਾ ਚਾਹੀਦਾ, ਤਾਂ ਕਿ ਪੜ੍ਹਾਈ ਵੱਲ ਵੀ ਧਿਆਨ ਦੇਣ ਅਤੇ ਆਪਣੇ ਫਿਊਚਰ ਵੱਲ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਆ। ਵੀ ਉਹ ਜਿਹੜਾ ਦੇਸ਼ ਦਾ ਭਵਿੱਖ ਆ ਉਹ ਬੱਚਿਆਂ ਦੇ ਉੱਤੇ ਟਿਕਿਆ ਹੋਇਆ, ਜੇ ਬੱਚੇ ਹੀ ਪਿੱਛੇ ਰਹਿ ਜਾਣਗੇ ਤਾਂ ਸਾਡਾ ਦੇਸ਼ ਵੀ ਬਹੁਤ ਪਿੱਛੇ ਰਹਿ ਜਾਏਗਾ।
ਜੀ ਸੋਸ਼ਲ ਮੀਡੀਆ ਤੇ ਜਿਹੜਾ ਨੈਗੇਟਿਵ ਹੁੰਦਾ, ਕਦੀ ਮਨ ਚ ਆਉਂਦਾ ਕਿ ਨੈਗੇਟਿਵ ਪਾ ਦਈਏ ਯਾਰ ਵਿਊ ਨਹੀਂ ਆ ਰਹੇ, ਕਦੀ ਇੱਦਾਂ ਹੁੰਦਾ?
ਨਹੀਂ, ਗਲਤ ਇਨਫੋਰਮੇਸ਼ਨ ਦੇਣੀ ਆਪਾਂ ਕਦੀ ਵੀ ਨਹੀਂ ਸੋਚਿਆ ਇਸ ਬਾਰੇ ਜਾਂ ਕੰਟਰੋਵਰਸ਼ੀਅਲ ਬਾਰੇ। ਤੁਸੀਂ ਦੇਖਿਆ ਹੈਗਾ ਸਾਡੀ ਵੀਡੀਓ 'ਚ ਨਾ ਕਦੀ ਕੈਪਸ਼ਨ Controversy ਵਾਲੀ ਹੋਈ ਹੈ, ਨਾ ਕਦੀ ਕੰਟੈਂਟ Controversy ਵਾਲਾ ਹੋਇਆ।
ਤੁਸੀਂ ਇੱਕ ਫੂਡ ਵਲੋਗ ਵੀ ਚਲਾਉਂਦੇ ਹੋ।
ਹਾਂਜੀ।
ਜਦੋਂ ਫੂਡ ਵਲੋਗ ਹੁੰਦਾ ਨਾ, ਫੂਡ ਵਲੋਗ ਦੇ ਥੱਲੇ ਨਾ ਨੈਗੇਟਿਵ ਬੜੇ ਕਮੈਂਟ ਆਉਂਦੇ। ਕਮੈਂਟ ਕੀ ਆਉਂਦੇ ਨੇ, ਮੈਂ ਸਪੈਸ਼ਲੀ ਦੱਸਦਾ ਵਾਂ। ਕੋਈ ਚੀਜ਼ ਦੀ ਤੁਸੀਂ ਤਾਰੀਫ ਬਹੁਤ ਕਰ ਦਿੱਤੀ, ਜਦੋਂ ਮੇਰੇ ਵਰਗਾ ਗਿਆ ਉੱਥੇ ਖਾਣ ਨੂੰ, ਉੱਦਾਂ ਦਾ ਤਾਂ ਮਿਲਦਾ ਨਹੀਂ। ਫਿਰ ਇਹ ਇਹ ਤੁਸੀਂ ਕਿਉਂ ਕਰਦੇ ਹੋ ਇੱਦਾਂ?
ਇਹ ਨਹੀਂ ਜੀ, ਇੱਕ ਆਪਣਾ ਆਪਣਾ ਟੇਸਟ ਹੁੰਦਾ ਆ, ਤੇ ਜਿਹੜੀ ਮੇਰੀ ਵੀਡੀਓ ਹੁੰਦੀ ਉਹ ਖਾਸ ਕਰਕੇ ਤੁਸੀਂ ਦੇਖਿਆ ਹੋਏਗਾ ਵੀ ਤਾਰੀਫ ਨਹੀਂ ਕਰੀਦੀ, ਅਸੀਂ ਇਹ ਦੱਸ ਦਈਦਾ ਵੀ ਭਾਈ ਸਾਹਿਬ ਤੁਹਾਨੂੰ ਆਹ ਚੀਜ਼ ਇੱਥੇ ਮਿਲ ਰਹੀ ਹੈ, ਤੁਸੀਂ ਆ ਕੇ ਟੇਸਟ ਕਰੋ।
ਅੱਛਾ, ਤੁਸੀਂ ਤਾਰੀਫ ਨਹੀਂ ਕਰਦੇ?
ਨਹੀਂ, ਤਾਰੀਫ ਮੇਰੀ ਵੀਡੀਓ 'ਚ ਕਦੀ ਵੀ ਨਹੀਂ ਹੋਏਗੀ। ਤੁਸੀਂ ਦੇਖਿਓ ਜਿੰਨੇ ਵੀ ਵਲੌਗਰਸ ਨੇ ਉਹਨਾਂ ਦੇ ਕਮੈਂਟ ਜ਼ਰੂਰ ਨੈਗੇਟਿਵ ਹੋਣਗੇ ਫੂਡ ਜਿਹੜੀ ਫੂਡ ਵੀਡੀਓਜ਼ ਨੇ, ਪਰ ਆਪਣੇ ਉਹ ਵੀ ਬਹੁਤ ਘੱਟ ਹੁੰਦੇ ਨੇ।
ਨਹੀਂ ਨਹੀਂ, ਮੈਂ ਇੱਕ ਵੀਡੀਓ ਦੇਖ ਰਿਹਾ, ਤੁਸੀਂ ਕਿਹਾ ਸੀ ਫਾਈਵ ਸਟਾਰ ਐਂਬੀਐਂਸ ਉੱਥੇ ਮਿਲ ਜਾਏਗੀ, ਫਾਈਵ ਸਟਾਰ ਐਂਬੀਐਂਸ ਇੱਦਾਂ ਹੋ ਜਾਂਦਾ?
ਨਹੀਂ, ਮਤਲਬ ਉਹ ਇੱਕ ਸੀਗਾ ਵੀ ਜਿਹੜੀ ਚੀਜ਼ ਰੇਹੜੀ ਤੇ ਮਿਲਦੀ ਹੈ ਉਹ ਤੁਹਾਨੂੰ ਅੱਛੀ ਜਗ੍ਹਾ ਤੇ ਮਿਲ ਰਹੀ ਹੈ, ਚਲੋ ਅਸੀਂ ਉਹਨੂੰ ਤਾਂ ਕਹਿ ਸਕਦੇ ਹਾਂ ਵੀ ਐਂਬੀਐਂਸ ਅੱਛੀ ਹੈ।
ਅੱਛਾ, ਉਹਨੂੰ ਠੀਕ ਹੈ। ਉਸ ਤਰ੍ਹਾਂ ਓਵਰਆਲ ਜੇ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਨੂੰ ਕਿੰਨਾ ਕੁ ਘਟਾਉਣਾ ਚਾਹੀਦਾ ਹੈ ਕਿ ਜਿਹਦੇ ਨਾਲ ਨੁਕਸਾਨ ਨਾ ਹੋਵੇ?
ਦੇਖੋ ਜੀ, ਨੈਗੇਟਿਵਿਟੀ ਨੂੰ ਹਰੇਕ ਬੰਦੇ ਨੂੰ ਆਪਣੇ ਜੀਵਨ ਚੋਂ ਕੱਢਣਾ ਚਾਹੀਦਾ ਆ, ਹਮੇਸ਼ਾ ਪੋਜ਼ੀਟਿਵ ਰਹਿਣਾ ਚਾਹੀਦਾ ਤਾਂ ਕਿ ਪੋਜ਼ੀਟਿਵ ਹੋ ਕੇ ਬੰਦਾ ਅੱਗੇ ਵੱਧਦਾ, ਨੈਗੇਟਿਵ ਹੋ ਕੇ ਕਦੀ ਵੀ ਅੱਗੇ ਨਹੀਂ ਵੱਧ ਸਕਦਾ।
ਅੱਗੋਂ ਕੀ ਪਲਾਨ ਹੈ ਤੁਹਾਡੇ ਇਸ ਸੋਸ਼ਲ ਮੀਡੀਆ ਨੂੰ ਲੈ ਕੇ, ਕੀ ਲੱਗਦਾ?
ਆ ਦੇਖੋ ਜੀ, ਹਜੇ ਤੱਕ ਤੇ ਇਹੀ ਕੁਛ ਚੱਲੀ ਜਾਂਦਾ ਪਿਆ ਆ, ਤੇ ਜੋ ਕੁਛ ਨਵਾਂ ਆਏਗਾ ਉਹਦੇ ਨਾਲ ਚੱਲ ਪਵਾਂਗੇ। ਹੁਣ ਏ ਆਈ ਦੀ ਵੀ ਸਾਡੀ ਕਈ ਵੀਡੀਓਜ਼ ਏ ਆਈ ਨਾਲ ਵੀ ਅਸੀਂ ਬਣਾਈਆਂ ਨੇ, ਤੁਸੀਂ ਦੇਖਿਆ ਹੋਏਗਾ ਉਹ ਟੀ ਵੀ ਟਾਵਰ ਨੂੰ ਇੱਦਾਂ ਚੱਕ ਕੇ ਸੁੱਟ ਦਿੱਤਾ, ਸੜਕ ਪਾੜ ਦਿੱਤੀ, ਉਹ ਸਾਰੀਆਂ ਏ ਆਈ ਨਾਲ ਹੀ ਵੀਡੀਓਜ਼ ਜਿਹੜੀਆਂ ਉਹ ਬਣੀਆਂ ਨੇ, ਉਹਨੂੰ ਵੀ ਕਾਫੀ ਅੱਛਾ ਲੋਕੀ ਪਿਆਰ ਦਿੰਦੇ ਆ।
ਹਾਂਜੀ, ਏ ਆਈ ਦਾ ਨੈਗੇਟਿਵ ਤਾਂ ਤੁਸੀਂ ਦੱਸ ਦਿੱਤਾ, ਪੋਜ਼ਿਟਿਵ ਕੀ ਕੀ ਹੈਗੇ ਬੈਨੀਫਿਟਸ?
ਕ੍ਰੀਏਟੀਵਿਟੀ ਆ ਜੀ, ਮਤਲਬ ਇੱਕ ਚੀਜ਼ਾਂ ਜਿਹੜੀਆਂ ਨੇ ਏ ਆਈ ਦੇ ਨਾਲ ਚੀਜ਼ ਜਿਹੜੀ ਬਣੀ ਹੋਈ ਹੈ ਉਹ ਅਸੀਂ ਕਦੀ ਵੀ ਨਹੀਂ ਬਣਾ ਸਕਦੇ, ਮੈਨੂਅਲੀ ਕਦੀ ਵੀ ਨਹੀਂ ਬਣ ਸਕਦੀ, ਉਹ ਏ ਆਈ ਬਣਾ ਸਕਦੀ ਹੈ।
ਏ ਆਈ ਬਣਾ ਸਕਦੀ ਹੈ। ਵਾਇਸ ਆਫ Punjab ਚ ਗਗਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜੋ ਤੁਸੀਂ ਕਿਹਾ ਕਿ ਨੈਗੇਟਿਵ ਨਹੀਂ ਪਾਣਾ ਤੇ ਨਹੀਂ ਪਾਣਾ, ਤੇ ਫੂਡ ਵਲੋਗ ਦੇ ਵਿੱਚ ਵੀ ਸਿਰਫ ਉਹੀ ਦੱਸਣਾ ਖਾਣ ਦਾ, ਉਹ ਇਦਾਂ ਹੀ ਕਰਦੇ ਰਹੋ, ਕਿਉਂਕਿ ਲੋਕਾਂ ਨੂੰ ਨਾ ਅਸਲ 'ਚ ਉਮੀਦਾਂ ਬਹੁਤ ਹੁੰਦੀਆਂ ਤੁਹਾਡੇ ਤੋਂ।
ਹਾਂਜੀ ਹਾਂਜੀ ਹਾਂਜੀ
ਅੱਜ ਜੇ ਮੈਂ ਵੀ ਕਿਤੇ ਜਾਣਾ ਨਾ, ਮੈਂ ਦੇਖੋ ਮੈਂ ਬਹੁਤ ਘੁੰਮਦਾ ਸ਼ਹਿਰਾਂ 'ਚ, ਮੈਂ ਮੈਂ ਕੁਝ ਖਾਣਾ ਹੋਵੇ ਨਾ, ਮੈਨੂੰ ਸਭ ਤੋਂ ਪਹਿਲਾਂ ਦੇਖਣਾ ਪੈਂਦਾ ਕਿ ਮੈਂ ਕੋਈ ਵੇਖਾਂ।
ਰਿਵਿਊ ਪੜ੍ਹ ਕੇ।
ਜਦੋਂ ਫਿਰ ਉੱਥੇ ਜਾ ਕੇ ਉਹ ਚੀਜ਼ ਨਹੀਂ ਨਾ ਮਿਲਦੀ, ਫਿਰ ਉਹ ਬਹੁਤ ਨੁਕਸਾਨ ਹੁੰਦਾ।
ਹਾਂਜੀ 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 ਬਿਲਕੁਲ ਇਦਾਂ ਜੀ, ਕਈ ਕਹਿਣਗੇ ਓਏ ਹੋਏ ਭਾਈ ਸਾਹਿਬ ਕਿਆ ਬਾਤ ਹੈ, ਅਮੂਲ ਬਟਰ ਕੀ ਬਾਰਿਸ਼ ਹੋ ਗਈ, ਚੀਜ਼ ਕੀ ਬਾਰਿਸ਼ ਹੋ ਗਈ, ਪਰ ਇਹ ਚੀਜ਼ਾਂ ਨੇ ਜਿਹੜੀਆਂ ਸਾਡੇ ਲਈ ਹਾਨੀਕਾਰਕ ਨੇ, ਸਾਡੀ ਸਿਹਤ ਲਈ ਹਾਨੀਕਾਰਕ ਨੇ।
ਸੋ ਮੈਂ ਜੀ
ਇਹ ਚੀਜ਼ਾਂ ਸਾਨੂੰ ਬਿਲਕੁਲ ਬਾਰਿਸ਼ ਵਾਲੀਆਂ ਨਹੀਂ, ਸਾਨੂੰ ਲਿਮਿਟ 'ਚ ਰਹਿ ਕੇ ਖਾਣੀਆਂ ਚਾਹੀਦੀਆਂ। ਮੈਂ ਆਪ ਵੀ ਲਿਮਿਟ 'ਚ ਰਹਿ ਕੇ ਖਾਂਦਾ ਵਾਂ, ਤੇ ਜਿਹੜੇ ਸ਼ੋਅ ਦੇਖ ਰਹੇ ਨੇ ਉਹਨਾਂ ਵੀ ਕਹੂੰਗਾ ਵੀ ਤੁਸੀਂ ਇਹ ਜਿਹੜੀਆਂ ਚੀਜ਼ਾਂ ਨੇ ਫਾਸਟ ਫੂਡ ਆ ਜਾਂ ਕੁਝ ਵੀ ਆ, ਲਿਮਿਟ 'ਚ ਰਹਿ ਕੇ ਖਾਓ। ਤੁਸੀਂ ਵਲੌਗਰਾਂ ਦੀਆਂ ਵੀਡੀਓ ਵੇਖ ਕੇ ਉਹਨਾਂ ਨੂੰ ਜ਼ਿਆਦਾ ਨਾ ਜਾਇਆ ਕਰੋ। ਤੁਹਾਡਾ ਜੋ ਮਨ ਕਰੇ ਵਧੀਆ ਖਾਓ, ਹੈਲਦੀ ਖਾਓ, ਹੈਲਦੀ ਜੀਓ, ਕਿਉਂਕਿ ਜਿਹੜੀ ਸਿਹਤ ਹੈ ਉਹ ਦੁਬਾਰਾ ਨਹੀਂ ਮਿਲਣੀ ਤੁਹਾਨੂੰ।
ਜੀ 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 ਬਿਲਕੁਲ
ਤੁਹਾਨੂੰ ਦਵਾਈਆਂ ਖਾਣੀਆਂ ਪੈਣ, ਉਹ ਮੈਂ ਆਪਣੇ ਤੇ ਇਲਜ਼ਾਮ ਨਹੀਂ ਲੈਣਾ ਚਾਹੁੰਦਾ। ਵੀ ਤੁਸੀਂ ਸਵੇਰੇ ਉੱਠ ਕੇ ਵਾਕ ਕਰੋ, ਹੈਲਦੀ ਫੂਡ ਖਾਓ। ਹਾਂ, ਚੀਟ ਮੀਲ ਡੇ ਹੁੰਦਾ ਉਦੋਂ ਤੁਸੀਂ ਵੀਕ ਦੇ ਵਿੱਚ ਇੱਕ ਮੀਲ ਖਾ ਲਓ, ਦੋ ਮੀਲ ਖਾ ਲਓ, ਜ਼ਰੂਰ ਖਾਓ, ਉਹ ਵੀ ਟੇਸਟ ਕਰਨਾ ਚਾਹੀਦਾ ਆ।
ਜੀ। ਮਤਲਬ ਤੁਸੀਂ ਸਿਰਫ ਜਾਣਕਾਰੀ ਦੇਣਾ ਚਾਹੁੰਦੇ ਹੋ ਫੂਡ ਵਲੋਗ ਦੇ ਵਿੱਚ
ਹਾਂ, ਅਸੀਂ ਪ੍ਰਮੋਸ਼ਨ ਕਰ ਦਈਦੀ ਵੀ ਇੱਥੋਂ ਤੁਹਾਨੂੰ ਆਹ ਚੀਜ਼ ਮਿਲ ਰਹੀ, ਜਦੋਂ ਤੁਹਾਡਾ ਚੀਟ ਮੀਲ ਡੇ ਹੋਵੇ ਤੁਸੀਂ ਉਹ ਜ਼ਰੂਰ ਖਾਓ।
ਜੀ।
Thank you ਜੀ। ਅ, ਤੁਸੀਂ ਦੇਖਿਆ ਕਿ ਗਗਨਦੀਪ ਜੀ ਜਲੰਧਰ ਵਾਲੇ ਸਾਡੇ ਨਾਲ ਅੱਜ ਮੌਜੂਦ ਸੀ ਤੇ ਇਹਨਾਂ ਨੂੰ ਅਸੀਂ ਕਾਫੀ ਕੋਸ਼ਿਸ਼ ਕੀਤੀ ਨੈਗੇਟਿਵ ਵੀ ਗੱਲ ਕਰਨ ਦੀ, ਨੈਗੇਟਿਵ ਕਰਦੇ ਨਹੀਂ ਹੈ, ਪਰ ਚਲੋ ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈ ਕਿ ਹਰ ਚੀਜ਼ ਨੈਗੇਟਿਵ ਨਾਲ ਨਹੀਂ ਹੁੰਦੀ, ਵਿਊ ਨਹੀਂ ਆਉਂਦੇ ਨਾ ਆਉਣ, ਪਰ ਇੱਕ ਜਿਹੜਾ ਮੈਸੇਜ ਦੇਣਾ ਚਾਹੁੰਦੇ ਸੀ ਉਹ ਇਹਨਾਂ ਨੇ ਮੈਸੇਜ ਦਿੱਤਾ। ਤੁਸੀਂ ਵਾਇਸ ਆਫ Punjab ਨਾਲ ਜੁੜੇ ਰਹੋ, ਤੁਹਾਨੂੰ ਇਸ ਤਰ੍ਹਾਂ ਹੀ ਹੋਰ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਾਂਗੇ। ਸਤਿ ਸ੍ਰੀ ਅਕਾਲ।